ਮੈਂ ਇੱਥੇ ਜਦੋਂ ਪਹੁੰਚਿਆ, ਮੈਂ ਕਿਹਾ ਬਾਈ ਜੀ ਤੁਸੀਂ ਥੱਕੇ ਹੋਣੇ, ਪਹਿਲਾਂ ਕੁਝ ਖਾ ਪੀ ਲਵੋ, ਤੇ ਤੁਸੀਂ ਕਿਹਾ ਵੀ ਕੁਝ ਖਾਣਾ ਪੀਣਾ ਨਹੀਂਗਾ, ਸੁੱਚੇ ਮੂੰਹ ਗਾਉਣਾ ਆ। ਇਹਦੇ ਪਿੱਛੇ ਦੱਸੋ, ਤੁਸੀਂ ਕਿਹਾ ਵੀ ਪਾਪਾ ਵੀ ਸੁੱਚੇ ਮੂੰਹ ਗਾਉਂਦੇ ਸੀਗੇ, ਇਹਦੇ ਪਿੱਛੇ ਥੋੜਾ ਦੱਸੋ ਰਾਜ਼ ਕੀ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਗਾਉਣਾ ਹੋਵੇ, ਉੱਥੇ ਗਾਉਣਾ ਹੋਵੇ ਹਾਜ਼ਰੀ ਦੇ ਵਿੱਚ, ਉਹਨਾਂ ਦੀ ਪਾਵਨ ਹਜ਼ੂਰੀ 'ਚ। ਸੋ ਪਾਪਾ ਦੀ ਵੀ ਇਹੀ ਸ਼ੁਰੂ ਤੋਂ ਕੋਸ਼ਿਸ਼ ਹੁੰਦੀ ਸੀ ਕਿ ਜਦੋਂ ਵੀ ਕਿਤੇ ਨਾ ਕਿਤੇ ਗਾਉਣਾ ਹੈ ਤਾਂ ਉਹ ਸੁੱਚੇ ਮੂੰਹ ਗਾਇਆ ਜਾਵੇ। ਕੋਸ਼ਿਸ਼ ਹੈ ਬਹੁਤ ਵੱਡੀ, ਕਿਉਂਕਿ ਅਸੀਂ ਇਨਸਾਨ ਆ ਭਾਜੀ, ਗਲਤੀਆਂ ਹੋ ਜਾਂਦੀਆਂ, ਸੌ ਗੱਲ ਬੰਦਾ ਮੂੰਹੋਂ ਬੋਲ ਦਿੰਦਾ ਬੰਦਾ।
ਜਨਾਬ Sardool Sikander ਵਾਂਗ ਤੁਹਾਡਾ ਡਿੱਟੋ ਸੁਭਾਅ ਆ, ਕੋਈ ਉੱਨੀ ਇੱਕੀ ਦਾ ਵੀ ਫਰਕ ਉਹ ਵੀ ਨਹੀਂ, ਉਸੇ ਵਾਂਗ ਉਹਨਾਂ ਵਾਂਗੂ ਹਲੀਮੀ ਹੈ, ਉਹਨਾਂ ਵਾਂਗੂ ਬੋਲਦੇ ਹੋ। ਤੇ ਜੇ ਮੈਂ ਉਹਨਾਂ ਦੀ ਹੁਣ ਗੱਲ ਕਰਾਂ ਤਾਂ ਤੁਸੀਂ ਇਸ ਮੌਕੇ ਤੇ ਪਹਿਲੀ ਵਾਰ ਆ ਰਹੇ ਹੋ?
ਇਹ ਮੇਰਾ ਫਸਟ ਟਾਈਮ ਹੈ ਜੀ ਇਕੱਲੇ ਦਾ। ਹਾਲਾਂਕਿ ਫਾਦਰ ਸਾਹਿਬ ਨਾਲ, ਮਦਰ ਨਾਲ ਆਪਣੇ ਬੜੀ ਵਾਰੀ ਵੱਖ-ਵੱਖ ਬਹੁਤ ਹੀ ਖੂਬਸੂਰਤ ਸਾਲਾਨਾ ਜੋੜ ਮੇਲਿਆਂ 'ਤੇ ਔਰ ਬੜੇ ਬੜੇ ਵੱਡੇ ਸਮਾਗਮਾਂ 'ਤੇ ਮੇਰੀ ਹਾਜ਼ਰੀ ਲੱਗੀ ਹੈ। ਔਰ ਅੱਜ ਉਹਨਾਂ ਨੂੰ ਯਾਦ ਵੀ ਬਹੁਤ ਕਰ ਰਹੇ ਹਾਂ, ਕਿਉਂਕਿ ਕਿੱਥੇ ਉਹਨਾਂ ਦੇ ਪਿੱਛੇ ਖੜ੍ਹ ਕੇ ਗਾਉਂਦੇ ਸੀ, ਨਾਲ ਖੜ੍ਹ ਕੇ ਗਾਉਂਦੇ ਸੀ, ਉਹਨਾਂ ਦੇ ਨਾਲ ਸੰਗਤ ਕਰਦੇ ਸੀ। ਕਿੱਥੇ ਅੱਜ ਉਹ ਪੈਡਸਟਲ ਮੈਨੂੰ ਆਪ ਅੱਗੇ ਹੋ ਕੇ, ਮੂਹਰੇ ਹੋ ਕੇ ਉਹ ਲੈਣਾ ਪੈ ਰਿਹਾ।
ਦਿਮਾਗ ਦੇ ਵਿੱਚ ਕੀ ਖਿਆਲ ਆ ਰਿਹਾ ਇਸ ਵੇਲੇ? ਸਟੇਜ 'ਤੇ ਤੁਸੀਂ ਪਹੁੰਚਣਾ ਹੈ, ਸਟੇਜ 'ਤੇ ਗਾਉਣਾ ਹੈ, ਤੇ ਉਸ ਤੋਂ ਪਹਿਲਾਂ ਕੀ ਖਿਆਲ ਹੈ ਕਿ ਜਿੱਥੇ ਤੁਸੀਂ ਤੁਹਾਡੇ ਪਾਪਾ ਗਾਉਂਦੇ ਸੀਗੇ, ਜਨਾਬ Sardool Sikander ਸਾਹਿਬ ਗਾਉਂਦੇ ਸੀ, ਤਾਂ ਤੁਸੀਂ ਗਾ ਰਹੇ ਹੋ, ਕੀ ਵਲਵਲੇ ਚੱਲਦੇ ਪਏ?
ਸਾਰੇ ਐਕਸਪੈਕਟ ਕਰਦੇ ਕਿ ਮਾੜਾ ਮੋਟਾ ਕਿਤੇ ਨਾ ਕਿਤੇ ਸਰਦੂਲ ਸਾਹਿਬ ਦਾ ਕਣ ਜ਼ਰੂਰ ਦਿਖੇ। ਉਹ ਮੇਰੀ ਇੱਕ ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ ਕਿਤੇ ਨਾ ਕਿਤੇ ਦਿਖ ਜਾਵੇ। ਸੋ ਜੇ ਉਹ ਦਿਖੇ ਸਾਰਿਆਂ ਨੂੰ ਤੇ ਮੈਂ ਮੈਂ ਕਹਿੰਦਾ ਕਿ ਮੇਰੀ ਹਾਜ਼ਰੀ ਉਦੋਂ ਕਬੂਲ ਹੋਣੀ ਹੈ। ਸੋ ਇਹ ਮੇਰੇ ਦਿਮਾਗ 'ਚ ਚੱਲਦਾ ਰਹਿੰਦਾ ਕਿ ਥੋੜ੍ਹਾ ਬਹੁਤ, ਕਿਉਂਕਿ ਉਹਨਾਂ ਵਰਗਾ ਤਾਂ ਬਣਨਾ ਬਿਲਕੁਲ ਇੰਪੋਸੀਬਲ ਹੈ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣਾ ਜ਼ਰੂਰ ਪੋਸੀਬਲ ਹੈ।
ਕੀ ਸੋਚਿਆ ਹੈ ਕਿ ਕਿਵੇਂ ਦਾ ਗਾਉਣਾ ਹੈ ਜਾਂ ਕੀ ਕੁਝ ਸੋਚਿਆ ਹੈ, ਕਿਹੋ ਜਿਹੀ ਸਟੇਜ ਪਰਫਾਰਮੈਂਸ ਦੇਣੀ ਆ, ਕਿਹੜੇ ਜਿਹੜੇ ਉੱਥੇ ਧਾਰਮਿਕ ਗੀਤ ਗਾਉਣੇ ਨੇ? ਕੁਛ ਸਰਦੂਲ ਸਾਹਿਬ ਦੇ ਵੀ ਬਹੁਤ ਧਾਰਮਿਕ ਗੀਤ ਆਏ ਨੇ, ਉਹਨਾਂ ਵਿੱਚੋਂ ਵੀ ਤੁਸੀਂ ਜ਼ਰੂਰ ਚੱਕੋਗੇ?
ਜੀ ਬਿਲਕੁਲ ਜੀ। ਮੈਂ ਆਪਣੇ ਫਾਦਰ ਸਾਹਿਬ ਦੀ ਜੇ ਗੱਲ ਸਾਂਝੀ ਕਰਾਂ, ਸ਼ੁਰੂ ਤੋਂ ਹੀ ਗੁਰੂ ਦੇ ਲੜ ਲੱਗੇ ਹੋਏ। ਕਲਾਕਾਰ ਸਭ ਦਾ ਸਾਂਝਾ ਹੁੰਦਾ, ਹਰ ਵਰਗ ਦਾ, ਹਰ ਧਰਮ ਦੇ, ਹਰ ਜ਼ਾਤ ਪਾਤ ਤੋਂ ਪਰੇ ਹੋ ਕੇ ਉਹਨਾਂ ਨੂੰ ਸਾਰੀ ਸੰਗਤ ਨੂੰ ਇੱਕ ਮੰਨ ਕੇ ਉਹ ਉਹਨਾਂ ਵਾਸਤੇ ਗਾਉਂਦੇ ਆ। ਔਰ ਜਿੱਥੇ ਸੰਗਤ ਦੀ ਲਿਵ ਲੱਗਦੀ ਹੋਵੇ, ਜਿਸ ਚੀਜ਼ ਨਾਲ ਲੱਗਦੀ ਹੋਵੇ, ਕਲਾਕਾਰ ਦਾ ਇੱਕ ਫਰਜ਼ ਹੈ ਕਿ ਉਹ ਚੀਜ਼ ਗਾਉਣਾ।
ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ, ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ, ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਿੰਡ ਬਲ ਦੇ ਵਿੱਚ ਬਾਬਾ ਭਾਗੋ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਤੇ ਉੱਥੇ ਵੱਖ-ਵੱਖ ਕਲਾਕਾਰ ਪਹੁੰਚ ਰਹੇ ਨੇ ਔਰ ਜਨਾਬ Sardool Sikander ਜੀ ਦੇ ਬੇਟੇ Alaap Sikander ਵੀ ਇਸ ਮੌਕੇ ਤੇ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਹੋ?
ਬਸ ਤੁਹਾਡੀਆਂ ਦੁਆਵਾਂ ਔਰ ਗੁਰੂ ਮਹਾਰਾਜ ਦੀ ਚਰਨਾਂ 'ਚ ਲੱਗੇ ਹਾਂ, ਉਹਨਾਂ ਦੀ ਕਿਰਪਾ ਸਦਕਾ ਸਭ ਕੁਝ ਬਹੁਤ ਅੱਛਾ ਚੱਲ ਰਿਹਾ ਜੀ।
ਮੈਂ ਇੱਥੇ ਜਦੋਂ ਪਹੁੰਚਿਆ, ਮੈਂ ਕਿਹਾ ਬਾਈ ਜੀ ਤੁਸੀਂ ਥੱਕੇ ਹੋਣੇ, ਪਹਿਲਾਂ ਕੁਛ ਖਾ ਪੀ ਲਵੋ, ਤੇ ਤੁਸੀਂ ਕਿਹਾ ਵੀ ਕੁਛ ਖਾਣਾ ਪੀਣਾ ਨਹੀਂਗਾ, ਸੁੱਚੇ ਮੂੰਹ ਗਾਉਣਾ ਆ। ਇਹਦੇ ਪਿੱਛੇ ਦੱਸੋ, ਤੁਸੀਂ ਕਿਹਾ ਵੀ ਪਾਪਾ ਵੀ ਸੁੱਚੇ ਮੂੰਹ ਗਾਉਂਦੇ ਸੀਗੇ, ਇਹਦੇ ਪਿੱਛੇ ਥੋੜ੍ਹਾ ਦੱਸੋ ਰਾਜ਼ ਕੀ ਹੈ?
ਭਾਜੀ ਸੰਗੀਤ ਚਾਹੇ ਆਪਾਂ ਧਾਰਮਿਕ ਗਾਈਏ, ਚਾਹੇ ਕਿਸੇ ਤਰ੍ਹਾਂ ਦੇ ਵਰਗ ਦੀ ਵੀ ਗੱਲ ਕਰੀਏ, ਸੰਗੀਤ ਇੱਕ ਪਰਮਾਤਮਾ ਨੂੰ ਪਰਮਾਤਮਾ ਦੇ ਨਾਲ ਜੋੜਨ ਵਾਲੀ ਇੱਕ ਜਿਹੜੀ ਹੈ ਇੱਕ ਵੇ ਹੈ, ਇੱਕ ਸਿੱਧਾ ਰਸਤਾ ਮੌਸੀਕੀ, ਸੰਗੀਤ। ਔਰ ਅੱਜ ਦੇ ਦਿਨ ਤਾਂ ਖਾਸ ਕਰਕੇ ਜਦੋਂ ਦਸਾਂ ਗੁਰੂਆਂ ਦੀ ਪਾਵਨ ਪਵਿੱਤਰ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਗਾਉਣਾ ਹੋਵੇ, ਉੱਥੇ ਗਾਉਣਾ ਹੋਵੇ ਹਾਜ਼ਰੀ ਦੇ ਵਿੱਚ, ਉਹਨਾਂ ਦੀ ਪਾਵਨ ਹਜ਼ੂਰੀ 'ਚ। ਸੋ ਪਾਪਾ ਦੀ ਵੀ ਇਹੀ ਸ਼ੁਰੂ ਤੋਂ ਕੋਸ਼ਿਸ਼ ਹੁੰਦੀ ਸੀ ਕਿ ਜਦੋਂ ਵੀ ਕਿਤੇ ਨਾ ਕਿਤੇ ਗਾਉਣਾ ਹੈ ਤਾਂ ਉਹ ਸੁੱਚੇ ਮੂੰਹ ਗਾਇਆ ਜਾਵੇ। ਕੋਸ਼ਿਸ਼ ਹੈ ਬਹੁਤ ਵੱਡੀ, ਕਿਉਂਕਿ ਅਸੀਂ ਇਨਸਾਨ ਆ ਭਾਜੀ, ਗਲਤੀਆਂ ਹੋ ਜਾਂਦੀਆਂ, ਸੌ ਗੱਲ ਬੰਦਾ ਮੂੰਹੋਂ ਬੋਲ ਦਿੰਦਾ ਬੰਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਸੁੱਚੇ ਮੂੰਹ ਗਾਇਆ ਜਾਵੇ ਤੇ ਸ਼ਾਇਦ ਕਿਤੇ ਸਾਡੇ ਜਿਹੜੇ ਲੱਖਾਂ ਅਸੀਂ ਬੋਲ ਬੋਲਦੇ ਹਾਂ, ਗਲਤੀਆਂ ਵੀ ਕਰਦੇ ਹਾਂ, ਕੋਈ ਲੱਗਾ ਕੰਨਾ ਮਾਤਰਾ ਐਂਕੜ ਦਲੈਂਕੜ ਇੱਧਰ ਉੱਧਰ ਹੋ ਜਾਵੇ ਤੇ ਸ਼ਾਇਦ ਕਿਤੇ ਇੱਕ ਅੱਧੀ ਕੋਈ ਸਵਾਤੀ ਐਸਾ ਵਰਡ ਸ਼ਬਦ ਬੋਲਿਆ ਜਾਵੇ ਜਿਹਦੇ ਨਾਲ ਮਾਲਕ ਸੁਣ ਲਵੇ। ਸੋ ਉਹ ਇੱਕ ਮੇਰਾ ਸ਼ੁਰੂ ਤੋਂ ਹੀ ਰਿਹਾ ਪਾਪਾ ਨੂੰ ਦੇਖ ਕੇ।
ਜਨਾਬ Sardool Sikander ਵਾਂਗ ਤੁਹਾਡਾ ਡਿੱਟੋ ਸੁਭਾਅ ਆ, ਕੋਈ ਉੱਨੀ ਇੱਕੀ ਦਾ ਵੀ ਫਰਕ ਉਹ ਵੀ ਨਹੀਂ, ਉਸੇ ਵਾਂਗ ਉਹਨਾਂ ਵਾਂਗੂ ਹਲੀਮੀ ਹੈ, ਉਹਨਾਂ ਵਾਂਗੂ ਬੋਲਦੇ ਹੋ। ਤੇ ਜੇ ਮੈਂ ਉਹਨਾਂ ਦੀ ਹੁਣ ਗੱਲ ਕਰਾਂ ਤਾਂ ਤੁਸੀਂ ਇਸ ਮੌਕੇ 'ਤੇ ਪਹਿਲੀ ਵਾਰ ਆ ਰਹੇ ਹੋ?
ਇਹ ਮੇਰਾ ਫਸਟ ਟਾਈਮ ਹੈ ਜੀ ਇਕੱਲੇ ਦਾ। ਹਾਲਾਂਕਿ ਫਾਦਰ ਸਾਹਿਬ ਨਾਲ, ਮਦਰ ਨਾਲ ਆਪਣੇ ਬੜੀ ਵਾਰੀ ਵੱਖ-ਵੱਖ ਬਹੁਤ ਹੀ ਖੂਬਸੂਰਤ ਸਾਲਾਨਾ ਜੋੜ ਮੇਲਿਆਂ 'ਤੇ ਔਰ ਬੜੇ ਬੜੇ ਵੱਡੇ ਸਮਾਗਮਾਂ 'ਤੇ ਮੇਰੀ ਹਾਜ਼ਰੀ ਲੱਗੀ ਹੈ। ਔਰ ਅੱਜ ਉਹਨਾਂ ਨੂੰ ਯਾਦ ਵੀ ਬਹੁਤ ਕਰ ਰਹੇ ਹਾਂ, ਕਿਉਂਕਿ ਕਿੱਥੇ ਉਹਨਾਂ ਦੇ ਪਿੱਛੇ ਖੜ੍ਹ ਕੇ ਗਾਉਂਦੇ ਸੀ, ਨਾਲ ਖੜ੍ਹ ਕੇ ਗਾਉਂਦੇ ਸੀ, ਉਹਨਾਂ ਦੇ ਨਾਲ ਸੰਗਤ ਕਰਦੇ ਸੀ। ਕਿੱਥੇ ਅੱਜ ਉਹ ਪੈਡਸਟਲ ਮੈਨੂੰ ਆਪ ਅੱਗੇ ਹੋ ਕੇ, ਮੂਹਰੇ ਹੋ ਕੇ ਉਹ ਉਹ ਲੈਣਾ ਪੈ ਰਿਹਾ।
ਦਿਮਾਗ ਦੇ ਵਿੱਚ ਕੀ ਖਿਆਲ ਆ ਰਿਹਾ ਇਸ ਵੇਲੇ? ਸਟੇਜ 'ਤੇ ਤੁਸੀਂ ਪਹੁੰਚਣਾ ਹੈ, ਸਟੇਜ 'ਤੇ ਗਾਉਣਾ ਹੈ, ਤੇ ਉਸ ਤੋਂ ਪਹਿਲਾਂ ਕੀ ਖਿਆਲ ਹੈ ਕਿ ਜਿੱਥੇ ਤੁਸੀਂ ਤੁਹਾਡੇ ਪਾਪਾ ਗਾਉਂਦੇ ਸੀਗੇ, ਜਨਾਬ Sardool Sikander ਸਾਹਿਬ ਗਾਉਂਦੇ ਸੀ, ਤੇ ਅੱਜ ਤੁਸੀਂ ਗਾ ਰਹੇ ਹੋ, ਕੀ ਵਲਵਲੇ ਚੱਲਦੇ ਪਏ ਨੇ?
ਭਾਜੀ ਇਹ ਪਿੰਡ ਜਿਹੜਾ ਨਾ, ਪਿੰਡ ਬੱਲਾਂ, ਇਹਦੇ ਨਾਲ ਕਲਾਕਾਰਾਂ ਦਾ ਬਹੁਤ ਪੁਰਾਣਾ ਵਾਹ ਹੈ, ਕਿਉਂਕਿ ਇੱਥੇ ਦੀ ਜਿਹੜੀ ਸੰਗਤ ਹੈ ਉਹ ਬਹੁਤ ਸੁਰੀਲੀ ਹੈ, ਸੁਰ ਦੇ ਬਹੁਤ ਮਤਲਬ ਸੂਝ ਸੂਝਵਾਨ ਨੇ, ਸੋ ਸੁਰ ਨੂੰ ਪਿਆਰ ਕਰਨ ਵਾਲੇ, ਸੁਰ ਦੇ ਮਾਰੇ ਹੋਏ। ਔਰ ਸਭ ਤੋਂ ਵੱਡੀ ਗੱਲ ਹੈ ਗੁਰਦੁਆਰਾ ਸਾਹਿਬ ਬਾਬਾ ਭਾਗੋ ਜੀ ਗੁਰਦੁਆਰਾ ਸਾਹਿਬ, ਇੱਥੇ ਬੱਲਾਂ ਪਿੰਡ ਦੇ ਵਿੱਚ ਜਿੰਨੀ ਸੰਗਤ ਜੁੜੀ ਹੈ ਸਾਰੀ ਰੂਹਾਨੀ ਤੌਰ 'ਤੇ ਗੁਰੂ ਦੇ ਲੜ ਲੱਗੀ ਹੋਈ ਹੈ। ਸੋ ਉਹ ਕੱਲੀ ਕੱਲੀ ਸੋਲ ਇੱਦਾਂ ਇੱਥੇ ਇੱਦਾਂ ਦੀ ਹੈ ਜਿਹਨੂੰ ਨਮਸਕਾਰ ਹੈ। ਸੋ ਉਹਨਾਂ ਦੇ ਅੱਗੇ ਗਾਉਣਾ ਸਭ ਤੋਂ ਵੱਡੀ ਗੱਲ ਤਾਂ ਇੱਕ ਉਹ ਹੈ ਕਿ ਇੱਕ ਨਰਵਸਨੈਸ ਜ਼ਰੂਰ ਹੁੰਦੀ ਹੈ ਕਿ ਕੋਈ ਗਲਤੀ ਤਰੁੱਟੀ ਨਾ ਹੋ ਜਾਵੇ। ਔਰ ਦੂਸਰੀ ਗੱਲ ਸਾਰੇ ਐਕਸਪੈਕਟ ਕਰਦੇ ਕਿ ਮਾੜਾ ਮੋਟਾ ਕਿਤੇ ਨਾ ਕਿਤੇ ਸਰਦੂਲ ਸਾਹਿਬ ਦਾ ਕਣ ਜ਼ਰੂਰ ਦਿਖੇ। ਉਹ ਮੇਰੀ ਇੱਕ ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ ਕਿਤੇ ਨਾ ਕਿਤੇ ਦਿਖ ਜਾਵੇ। ਸੋ ਜੇ ਉਹ ਦਿਖੇ ਸਾਰਿਆਂ ਨੂੰ ਤੇ ਮੈਂ ਮੈਂ ਕਹਿੰਦਾ ਕਿ ਮੇਰੀ ਹਾਜ਼ਰੀ ਉਦੋਂ ਕਬੂਲ ਹੋਣੀ ਹੈ। ਸੋ ਇਹ ਮੇਰੇ ਦਿਮਾਗ 'ਚ ਚੱਲਦਾ ਰਹਿੰਦਾ ਕਿ ਥੋੜ੍ਹਾ ਬਹੁਤ, ਕਿਉਂਕਿ ਉਹਨਾਂ ਵਰਗਾ ਤਾਂ ਬਣਨਾ ਬਿਲਕੁਲ ਇੰਪੋਸੀਬਲ ਹੈ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣਾ ਜ਼ਰੂਰ ਪੋਸੀਬਲ ਹੈ।
ਬਾਈ ਜੀ ਇੱਕ ਆਖਰੀ ਸਵਾਲ ਇਹ ਹੈ ਕਿ ਤੁਸੀਂ ਹੋਰ ਜਗ੍ਹਾ 'ਤੇ ਗਾਉਂਦੇ ਹੋ, ਕਿਤੇ ਦਰਗਾਹ 'ਤੇ ਹੋ ਗਿਆ ਜਾਂ ਕਿਤੇ ਮੇਲੇ 'ਤੇ ਹੋ ਗਿਆ, ਇਸ 'ਤੇ ਪਹਿਲੀ ਵਾਰ ਤੁਸੀਂ ਪਹੁੰਚੇ ਹੋ। ਸੋ ਕੀ ਸੋਚਿਆ ਹੈ ਕਿ ਕਿਵੇਂ ਦਾ ਗਾਉਣਾ ਹੈ ਜਾਂ ਕੀ ਕੁਝ ਸੋਚਿਆ ਹੈ, ਕਿਹੋ ਜਿਹੀ ਸਟੇਜ ਪਰਫੋਰਮੈਂਸ ਦੇਣੀ ਆ, ਕਿਹੜੇ ਜਿਹੜੇ ਉੱਥੇ ਧਾਰਮਿਕ ਗੀਤ ਗਾਉਣੇ ਨੇ? ਕੁਛ ਸਰਦੂਲ ਸਾਹਿਬ ਦੇ ਵੀ ਬਹੁਤ ਧਾਰਮਿਕ ਗੀਤ ਆਏ ਨੇ, ਉਹਨਾਂ ਵਿੱਚੋਂ ਵੀ ਤੁਸੀਂ ਜ਼ਰੂਰ ਚੱਕੋਗੇ?
ਜੀ ਬਿਲਕੁਲ ਜੀ ਬਿਲਕੁਲ। ਦੇਖੋ, ਗੱਲ ਇੱਦਾਂ ਹੈ ਕਿ ਉਹ ਮੈਂ ਆਪਣੇ ਫਾਦਰ ਸਾਹਿਬ ਦੀ ਜੇ ਗੱਲ ਸਾਂਝੀ ਕਰਾਂ, ਸ਼ੁਰੂ ਤੋਂ ਹੀ ਗੁਰੂ ਦੇ ਲੜ ਲੱਗੇ ਹੋਏ। ਕਲਾਕਾਰ ਸਭ ਦਾ ਸਾਂਝਾ ਹੁੰਦਾ, ਹਰ ਵਰਗ ਦਾ, ਹਰ ਧਰਮ ਦੇ, ਹਰ ਜ਼ਾਤ ਪਾਤ ਤੋਂ ਪਰੇ ਹੋ ਕੇ ਉਹਨਾਂ ਨੂੰ ਸਾਰੀ ਸੰਗਤ ਨੂੰ ਇੱਕ ਮੰਨ ਕੇ ਉਹ ਉਹਨਾਂ ਵਾਸਤੇ ਗਾਉਂਦੇ ਆ। ਔਰ ਜਿੱਥੇ ਸੰਗਤ ਦੀ ਲਿਵ ਲੱਗਦੀ ਹੋਵੇ, ਜਿਸ ਚੀਜ਼ ਨਾਲ ਲੱਗਦੀ ਹੋਵੇ, ਕਲਾਕਾਰ ਦਾ ਇੱਕ ਫਰਜ਼ ਹੈ ਕਿ ਉਹ ਚੀਜ਼ ਗਾਉਣਾ। ਔਰ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਦੀ ਧਾਰਮਿਕ, ਅਨੇਕਾਂ ਹੀ ਧਾਰਮਿਕ ਉਹਨਾਂ ਨੇ ਜਿਹੜੀਆਂ ਕੈਸੇਟਸ ਗੁਰੂ ਮਹਾਰਾਜ ਦੇ ਚਰਨਾਂ 'ਚ ਭੇਟ ਕੀਤੀਆਂ ਨੇ, ਜਿਹਦੇ ਵਿੱਚੋਂ ਪੰਥ ਖਾਲਸਾ ਸਾਜਣਾ ਔਰ ਖਾਲਸੇ ਦੀ ਰਹੂ ਸਦਾ ਚੜ੍ਹਦੀ ਕਲਾ, ਇੱਦਾਂ ਦੇ ਅਨੇਕਾਂ ਹੀ ਰਿਕਾਰਡ ਉਹਨਾਂ ਦੇ ਆਏ, ਜਿਨ੍ਹਾਂ ਵਿੱਚੋਂ ਸਾਰੇ ਹੀ ਮੇਰੇ ਮਨ ਪਸੰਦੀਦਾਰ ਨੇ। ਕਿਉਂਕਿ ਗੱਲ ਕਰੀਏ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਦੀ ਇਸ ਦੁਨੀਆ ਦੇ ਵਿੱਚ, ਉਸ ਧੁੰਦ ਨੂੰ ਪਰੇ ਕਰਨ ਦੀ ਜੋ ਇੱਥੇ ਫੈਲੀ ਹੋਈ ਸੀ, ਅੰਧਕਾਰ ਫੈਲਿਆ ਹੋਇਆ ਸੀ ਅਗਿਆਨਤਾ ਦਾ, ਉੱਥੋਂ ਲੈ ਕੇ ਸਾਡੇ ਦਸਮ ਦਸਮ ਪਿਤਾ ਪਰਮੇਸ਼ਵਰ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੂਰੇ ਪਰਿਵਾਰ ਦੀ ਉਹ ਲਾਸਾਨੀ ਕੁਰਬਾਨੀ ਦੀ ਗੱਲ ਕਰੀਏ, ਉੱਥੋਂ ਤੱਕ ਦੀ ਜੋ ਸਾਡੀ ਜਰਨੀ ਹੈ, ਜੋ ਸਿੱਖਾਂ ਤੋਂ ਸਿੰਘ ਬਣਨ ਦੀ ਜਰਨੀ ਹੈ, ਜੋ ਕੁਰਬਾਨੀਆਂ ਦੀ ਜਰਨੀ ਹੈ, ਜੋ ਇੱਕ ਸਿਖਲਾਈ ਲੈਣ ਵਾਲੇ ਸਟੂਡੈਂਟ ਤੋਂ ਲੈ ਕੇ ਇੱਕ ਜੁਝਾਰੂ ਵਾਰੀਅਰ ਤੱਕ ਦੀ ਜੋ ਸਾਡੀ ਕਹਾਣੀ ਹੈ ਸਾਡੀ ਕੌਮ ਦੀ, ਸੋ ਉਹਦੇ ਨਾਲ ਸ਼ੁਰੂ ਤੋਂ ਮੇਰੇ ਪੇਰੈਂਟਸ ਨੇ ਜੋੜ ਕੇ ਰੱਖਿਆ। ਸੋ ਇਸ ਕਰਕੇ ਉਹ ਗਾਣੇ ਗਾਉਣਾ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਔਰ ਇਸ ਸੰਗਤ ਲਈ ਗਾਉਣਾ ਮਾਣ ਦੀ ਗੱਲ ਹੈ। ਸੋ ਸਾਰੇ ਮੈਂ ਉਹੀ ਗਾਣੇ ਤੁਹਾਡੀ ਭੇਟ ਲੈ ਕੇ ਆਇਆ।
ਇੱਕ ਆਖਰੀ ਆਖਰੀ ਮੈਂ ਆਪਣੇ ਦਿਲ ਦੀ ਗੱਲ ਕਹਿਣ ਲੱਗਾ ਕਿ ਜਿਹੜੇ ਅੱਜ ਕੱਲ੍ਹ ਦੇ ਸਿੰਗਰ ਹੋ ਤੁਸੀਂ ਉਹਨਾਂ ਵਿੱਚ ਆਉਂਦੇ ਹੋ, ਉਹਨਾਂ ਦੇ ਵਿੱਚੋਂ ਮੇਰੇ ਤੁਸੀਂ ਪਰਸਨਲ ਫੇਵਰਟ ਇਸ ਕਰਕੇ ਹੋ ਕਿਉਂਕਿ ਇੱਕ ਐਨਰਜੀ ਤੁਹਾਡੇ ਵਿੱਚ ਬਹੁਤ ਹੁੰਦੀ ਹੈ। ਹਰ ਵੇਲੇ ਤੁਹਾਨੂੰ ਹਨਾ ਜਦੋਂ ਵੀ ਅਲਾਪ ਭਾਈ ਨੂੰ ਮਿਲਦੇ ਤਾਂ ਐਨਰਜੀ ਇੱਕ ਨਾ ਐਨਰਜੈਟਿਕ ਪ੍ਰੋਪਰ ਹੋ ਤੁਸੀਂ ਹਨਾ, ਅਤੇ ਤੁਹਾਡੇ ਜਿਹੜੇ ਸ਼ਬਦ ਹੁੰਦੇ ਨੇ ਤੁਸੀਂ ਪਰੋ ਕੇ ਬੋਲਦੇ ਹੋ ਔਰ ਪੜ੍ਹੇ ਲਿਖੇ ਸਿੰਗਰ ਹੋ, ਮੈਂ ਕਹਿਣਾ ਚਾਹੁੰਦਾ।
ਭਾਜੀ, ਇਹ ਤੁਹਾਡੇ ਵਰਗੇ ਸੂਝਵਾਨ ਭਰਾਵਾਂ ਦਾ, ਜਿਹੜੇ ਦਾਨਿਸ਼ਵਰ ਲੋਕ ਨੇ, ਜਿਹੜੇ ਜਾਣਦੇ ਨੇ ਇਹ ਚੀਜ਼ਾਂ ਨੂੰ ਕਿ ਇਸ ਚੀਜ਼ ਦੀ ਅਹਿਮੀਅਤ ਕੀ ਹੈ, ਔਰ ਉਸ ਚੀਜ਼ ਨੂੰ ਸਲਾਮ ਹੈ ਤੁਹਾਡੇ ਇਸ ਸਾਡੇ ਇਸ ਚੈਨਲ ਨੂੰ ਸਲਾਮ ਹੈ ਜੋ ਇੰਨੀ ਖੂਬਸੂਰਤ ਗੱਲਾਂ ਹਮੇਸ਼ਾ ਲੋਕਾਂ ਤੱਕ ਪਹੁੰਚਾਉਂਦੇ ਨੇ। ਸੋ ਇਹ ਭਾਜੀ ਸਾਰਾ ਜਾਂ ਤਾਂ ਮਾਂ ਬਾਪ ਦੀ ਜਿਹੜੀ ਬਲੇਸਿੰਗ ਹੈ ਉਹਦੇ ਸਦਕਾ, ਔਰ ਜਿਹੜਾ ਨੰਬਰ ਵਨ ਚੀਜ਼ ਹੈ ਉਹ ਗੁਰੂ ਮਹਾਰਾਜ ਦੀ ਕਿਰਪਾ ਸਦਕਾ, ਔਰ ਸਭ ਤੋਂ ਜਿਹੜੀ ਅਹਿਮ ਚੀਜ਼ ਹੈ ਉਸ ਤੋਂ ਬਾਅਦ ਜਿਹੜੀ ਉਹ ਤੁਹਾਡੇ ਵਰਗੇ ਭਰਾਵਾਂ ਦੇ ਪਿਆਰ ਔਰ ਦੁਆਵਾਂ ਸਦਕਾ। ਸੋ ਹੌਸਲਾ ਬਹੁਤ ਹੈ ਤੁਹਾਡੇ ਕਰਕੇ, ਔਰ thank you so ਮੱਚ, ਤੁਸੀਂ ਇੰਨੀਆਂ ਸੋਹਣੀਆਂ ਗੱਲਾਂ ਅੱਜ ਮੇਰੇ ਨਾਲ ਸਾਂਝੀਆਂ ਕੀਤੀਆਂ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸੀ ਸਾਡੇ ਨਾਲ Alaap Sikander ਜੀ, ਔਰ ਇਸ ਤੋਂ ਬਾਅਦ ਹੋਰ ਕਲਾਕਾਰ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।